ਬਹੁਤ ਬਹੁਤ ਸਵਾਗਤ ਹੈ। ਦੇਖੋ, ਗਰਮੀਆਂ ਬਹੁਤ ਨੇਗੀਆਂ ਹਨਾ, ਤੁਸੀਂ ਬਹੁਤ ਤਰ੍ਹਾਂ ਦੇ ਜੂਸ ਪੀਤੇ ਹੋਣਗੇ, ਬਹੁਤ ਤਰ੍ਹਾਂ ਦੇ ਹਨਾ ਜੂਸ ਖਾਧੇ ਵੀ ਹੋਣਗੇ, ਕਿਉਂਕਿ ਜੂਸ ਖਾਧੇ ਵੀ ਜਾਂਦੇ ਨੇ, ਜੂਸ ਪੀਤੇ ਵੀ ਜਾਂਦੇ ਨੇ। ਪਰ ਅੱਜ ਆਪਾਂ ਹਨਾ ਜਿਹੜਾ ਜੂਸ ਬਣਾਉਣ ਲੱਗੇ ਆ, ਉਹ ਵਾਟਰਮੈਲਨ ਤੋਂ ਬਣਾਉਣੇ ਆ। ਤੇ ਇਹਦਾ ਨਾਂ ਹੀ ਇੰਨਾ ਵਧੀਆ ਮਤਲਬ ਕਿ ਰੱਖਿਆ ਗਿਆ ਕਿਸੇ ਨੇ, ਮੁਹੱਬਤ ਵਾਲਾ ਹਨਾ ਸਰਬਤ। ਤੇ ਆਪਾਂ ਇਸ ਨੂੰ ਬਣਾਵਾਂਗੇ, ਕਿਸ ਤਰੀਕੇ ਨਾਲ ਬਣਦਾ ਆਪਾਂ ਤੁਹਾਨੂੰ ਦਿਖਾਉਣੇ ਆ। ਫਰੈਸ਼ ਪਹਿਲਾਂ ਆਪਾਂ ਨੇ ਤਰਬੂਜ ਲੈਤੇ ਨੇ ਉਹਦੇ ਵਾਸਤੇ। ਤੇ ਆਪਾਂ ਤਰਬੂਜ ਦੇ ਦੇਖੋ ਇਸ ਤਰੀਕੇ ਨਾਲ ਮੈਂ ਤੁਹਾਨੂੰ ਦੱਸਦੀ ਆ ਨਾ, ਜਦੋਂ ਬੀਜ ਨਿਕਾਲਣੇ ਨੇ, ਕਿਉਂਕਿ ਬੀਜ ਬਹੁਤ ਮੁਸ਼ਕਿਲ ਕਰਦੇ ਨੇ। ਬੀਜ ਨਿਕਾਲਣ ਦਾ ਸਭ ਤੋਂ ਮੇਨ ਤਰੀਕਾ ਹੈ ਕਿ ਉੱਪਰੋਂ ਪਹਿਲਾਂ ਤੁਸੀਂ ਨੇ ਇੱਕ ਪੀਸਿਸ ਇਦਾਂ ਕੱਟ ਕਰ ਲੈਣੇ ਤੇ ਜਿਹੜੇ ਬੀਜ ਵਾਲੇ ਨੇ ਉਹਨੂੰ ਥੋੜਾ ਜਿਹਾ ਇਸ ਤਰੀਕੇ ਨਾਲ ਆਪਾਂ ਨਿਕਾਲ ਦਾਂਗੇ, ਕਿਉਂਕਿ ਬੀਜ ਨਾ ਵੈਸੇ ਤਾਂ ਇਹਦੇ ਤਾਕਤ ਵਾਲੇ ਹੁੰਦੇ ਨੇ, ਪਰ ਫਿਰ ਵੀ ਇਹਨਾਂ ਖਾਣੇ ਥੋੜੇ ਮੁਸ਼ਕਿਲ ਹੋ ਜਾਂਦੇ ਨੇ। ਤਾਂ ਆਪਾਂ ਕੋਈ ਨਾ, ਤਾਂ ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਕੱਟ ਕਰ ਲਾਂਗੇ। ਤੇ ਆਪਾਂ ਮਿਕਸੀ ਦਾ ਜੱਗ ਲੈ ਕੇ ਕੋਈ ਵੀ, ਉਹਦੇ ਵਿੱਚ ਪਹਿਲਾਂ ਆਪਾਂ ਤਰਬੂਜ ਪਾ ਲਾਂਗੇ ਕਟਿੰਗ ਕਰਕੇ। ਤੇ ਆਪਾਂ ਇੱਕ ਕੌਲੀ ਚੀਨੀ ਦੀ ਪਾਵਾਂਗੇ। ਤੁਸੀਂ ਜਿੰਨੀ ਕੁ ਕੁਆਂਟੀਟੀ ਦੇ ਵਿੱਚ ਬਣਾਉਣਾ ਤੁਸੀਂ ਹਨਾ ਓਨੀ ਕੁ ਪਾ ਸਕਦੇ ਹੋ। ਤੇ ਆਪਾਂ ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਰੂਹ ਅਫਜ਼ਾ, ਕਿਉਂਕਿ ਜਿਹੜਾ ਮੁਹੱਬਤ ਇਹ ਸਰਬਤ ਹੈਗਾ ਇਹਦੇ ਵਿੱਚ ਨਾ ਰੂਹ ਅਫਜ਼ਾ ਜ਼ਰੂਰ ਜਾਂਦਾ ਹੈ, ਕਿਉਂਕਿ ਬਣਦਾ ਚਾਹੇ ਇਹ ਤਰਬੂਜ ਤੋਂ ਹੈਗਾ, ਪਰ ਰੂਹ ਅਫਜ਼ਾ ਇਹਦੇ ਵਿੱਚ ਜ਼ਰੂਰ ਜਾਂਦਾ ਹੈ। ਤੇ ਆਪਾਂ ਇਹਦੇ ਵਿੱਚ ਪਾ ਦਾਂਗੇ ਬਰਫ਼ ਦੇ ਜਿਹੜੇ ਆਪਣੀ ਹੈ ਨਾ ਆਈਸ ਕਿਊਬ ਨੇ ਬਰਫ਼ ਦੀਆਂ, ਆਪਾਂ ਚਾਹੇ ਤੁਸੀਂ ਕ੍ਰਸ਼ ਕਰਕੇ ਪਾ ਲਓ, ਚਾਹੇ ਤੁਸੀਂ ਆਈਸ ਕਿਊਬ ਪਾ ਲਓ, ਕੁਝ ਵੀ ਤੁਸੀਂ ਪਾ ਸਕਦੇ ਹੋਗੇ। ਹੁਣ ਆਪਾਂ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਥੋੜਾ ਜਿਹਾ ਪਾਣੀ ਪਾ ਕੇ ਚੰਗੇ ਤਰੀਕੇ ਨਾਲ ਆਪਾਂ ਮਿਕਸ ਕਰ ਲਾਂਗੇ, ਜਿੱਦਾਂ ਕਿ ਆਪਾਂ ਹਨਾ ਕੋਈ ਵੀ ਜੂਸ ਬਣਾਉਣੇ ਆ, ਮੈਂਗੋ ਸ਼ੇਕ ਬਣਾਉਣੇ ਆ, ਬਨਾਨਾ ਸ਼ੇਕ ਬਣਾਉਣੇ ਆ। ਹਾਂਜੀ, ਆਪਾਂ ਇਹਨੂੰ ਉਦੋਂ ਤੱਕ ਚੰਗੇ ਤਰੀਕੇ ਨਾਲ ਮਿਕਸ ਕਰਨਾ ਜਦੋਂ ਤੱਕ ਆਪਣੀ ਚੀਨੀ ਹਨਾ, ਜਿਹੜੀ ਆਪਣੀ ਆਈਸ ਹੈ, ਬਰਫ਼ ਹੈ, ਉਹ ਨਾ ਖੁਰ ਜੇ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਦੁੱਧ। ਆਪਣੀ ਚੀਨੀ ਹੈ ਜਿਹੜੀ ਉਹ ਚੰਗੇ ਤਰੀਕੇ ਨਾਲ ਮਿਕਸ ਹੋ ਚੁੱਕੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਥੋੜਾ ਜਿਹਾ ਹੋਰ ਪਾਣੀ। ਤੁਸੀਂ ਜਿੰਨੀ ਕੁਆਂਟੀਟੀ ਦੇ ਵਿੱਚ ਹਨਾ ਬਣਾਉਣਾ ਚਾਹੁੰਦੇ ਹੋ, ਤੁਸੀਂ ਓਨਾ ਬਣਾ ਸਕਦੇ ਹੋ ਆਪਣੀ ਮਰਜ਼ੀ ਦੇ ਮੁਤਾਬਿਕ। ਹਾਂਜੀ, ਇਹ ਆਪਣਾ ਹੁਣ ਹਨਾ ਬਣ ਕੇ ਰੈਡੀ ਹੈ। ਹੁਣ ਅੱਗੇ ਆਪਾਂ ਇਹਦਾ ਕੀ ਕਰਾਂਗੇ, ਉਹ ਤੁਹਾਨੂੰ ਦਿਖਾਉਣੇ ਆ। ਉਹਦੇ ਵਾਸਤੇ ਨਾ ਆਪਾਂ ਨੇ ਲੈਤੇ ਨੇ ਦੋ ਗਿਲਾਸ। ਤੁਸੀਂ ਜਿੰਨੇ ਗਲਾਸ ਬਣਾਉਣੇ ਚਾਹੁੰਦੇ ਹੋ ਓਨੇ ਬਣਾ ਸਕਦੇ ਹੋ, ਪਰ ਆਪਾਂ ਨੇ ਨਾ ਦੋ ਗਲਾਸ ਲੈਤੇ ਆ।
ਹਾਂਜੀ, ਅੱਜ ਨਾ ਨੈਟਵਰਕ ਦੀ ਪ੍ਰੋਬਲਮ ਕਰਕੇ ਨਾ, ਪਹਿਲਾਂ ਵੀ ਆਪਾਂ ਨੇ ਲਾਈਵ ਕੀਤੀ ਸੀ ਨਾ, ਉਦੋਂ ਵੀ ਫਰੈਂਡ ਨਾ ਜੁੜੇ ਕਾਫੀ ਸੀ, ਪਰ ਸਾਨੂੰ ਸ਼ੋਅ ਨਹੀਂ ਹੋ ਰਹੇ ਸੀ, ਇਸ ਲਈ ਸਾਨੂੰ ਲਾਈਵ ਕੱਟਣੀ ਪੈ ਗਈ। ਤੇ ਕੋਈ ਗੱਲ ਨਹੀਂ, ਮੈਂ ਵੈਸੇ ਵੀ ਵੀਡੀਓ ਅਪਲੋਡ ਕਰ ਦੂੰਗੀ, ਕਿਉਂਕਿ ਦੂਸਰੀ ਵੀਡੀਓ ਜਿਹੜੀ ਆਪਾਂ ਉਸ ਟਾਈਮ ਲਾਈਵ ਕਰ ਰਹੇ ਸੀ, ਮੈਂ ਉਹਨੂੰ ਵੀ ਅਪਲੋਡ ਕਰਤਾ। ਤੇ ਪਲੀਜ਼ ਤੁਸੀਂ ਇਹਨਾਂ ਸਾਰੀਆਂ ਵੀਡੀਓਜ਼ ਜ਼ਰੂਰ ਦੇਖਣਾ ਤੇ ਆਪਣੇ ਚੈਨਲ ਦਾ ਨਾਮ ਮਾਂ ਕਾ ਪਿਆਰ ਔਰ ਬਲੌਗ ਹੈ। ਤੁਹਾਨੂੰ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ the button please ਜ਼ਰੂਰ ਦਬਾ ਦਿਆ ਕਰੋ। ਹੁਣ ਆਪਾਂ ਇਸ ਤਰੀਕੇ ਨਾਲ ਜਿਹੜੇ ਤਰਬੂਜ ਹੈ ਨਾ, ਇਹਦੇ ਪੀਸਿਸ ਨੂੰ ਕੱਟ ਕਰ ਲਾਂਗੇ। ਜਿਹੜਾ ਇਹ ਸਰਬਤ ਹੈ ਨਾ, ਮਤਲਬ ਕਿ ਜੂਸ ਵੀ ਕਹਿ ਸਕਦੇ ਹੋ, ਸਰਬਤ ਵੀ ਕਹਿ ਸਕਦੇ ਹੋ ਤੁਸੀਂ ਇਹਨੂੰ। ਇਹ ਨਾ ਬੜੇ ਬੜੇ ਰੈਸਟੋਰੈਂਟਾਂ 'ਚ ਬਹੁਤ ਹੀ ਮਤਲਬ ਕਿ ਮਹਿੰਗਾ ਤੁਹਾਨੂੰ ਮਿਲੇਗਾ। ਵੈਸੇ ਤੁਹਾਨੂੰ ਹਨਾ ਰੋਡ ਤੇ ਮਤਲਬ ਕਿ ਜਿਹੜੀਆਂ ਆਪਣੀਆਂ ਜਿੱਦਾਂ ਕਿ ਆਪਾਂ ਜਾਂਦੇ ਹਾਂ ਮਨਸੂਰੀ ਵਗੈਰਾ, ਦੇਹਰਾਦੂਨ, ਰਿਸ਼ੀਕੇਸ਼, ਇੱਧਰ ਜਾਵਾਂਗੇ ਤਾਂ ਤੁਹਾਨੂੰ ਹਰ ਇੱਕ ਜਗ੍ਹਾ ਤੇ ਇਹ ਬਹੁਤ ਹੀ ਟੇਸਟੀ ਮਿਲੇਗਾ। ਦਿੱਲੀ ਵੱਲ ਤਾਂ ਕਾਫੀ ਜ਼ਿਆਦਾ ਫੇਮਸ ਹੈ ਇਹ, ਕੋਲਕਾਤਾ, ਦਿੱਲੀ। ਪਰ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਇਹ ਕਿੰਨਾ ਈਜੀ ਹੈ ਬਣਾਉਣਾ, ਇਹਦੇ ਵਿੱਚ ਕੁਝ ਵੀ ਮੁਸ਼ਕਿਲ ਨਹੀਂ ਹੈਗਾ। ਇਸ ਤਰੀਕੇ ਨਾਲ ਆਪਾਂ ਪੀਸਿਸ ਨਾ ਕੱਟ ਕਰ ਲਏ। ਹੁਣ ਆਪਾਂ ਨੇ ਜਿਹੜਾ ਇਹ ਬਣਾਇਆ ਸੀਗਾ ਸਰਬਤ, ਇਹਨੂੰ ਆਪਾਂ ਕਰ ਦਾਂਗੇ ਮਿਕਸ। ਤੇ ਹੁਣ ਜਿਹੜਾ ਆਪਣੇ ਥੋੜਾ ਜਿਹਾ ਆਪਣੇ ਲੈਤੇ ਨੇ ਮਗਜ, ਇਹ ਬਹੁਤ ਹੀ ਹੈਲਦੀ ਹੈ ਤੇ ਬਹੁਤ ਹੀ ਠੰਡੀ ਇਹਦੀ ਤਸੀਰ ਹੈ। ਤੇ ਥੋੜੀ ਜਿਹੀ ਆਪਾਂ ਪਾਵਾਂਗੇ ਕਿਸਮਿਸ, ਜਿਹਨੂੰ ਆਪਾਂ ਸੌਗੀ ਵੀ ਕਹਿ ਦਿੰਨੇ ਆ। ਤੇ ਥੋੜੇ ਜਿਹੇ ਆਪਾਂ ਪਾਵਾਂਗੇ ਇਹਦੇ ਉੱਪਰ ਬਦਾਮ ਨੂੰ ਕ੍ਰਸ਼ ਕਰਕੇ ਵੀ ਪਾ ਸਕਦੇ ਹੋ ਤੁਸੀਂ, ਕਟਿੰਗ ਕਰਕੇ ਵੀ ਪਾ ਸਕਦੇ ਹੋ। ਦੇਖੋ, ਬਹੁਤ ਹੀ ਹੈਲਦੀ ਡਰਿੰਕ ਹੈ ਇਹ। ਅਗਰ ਤੁਸੀਂ ਡੇਲੀ ਇਹਨੂੰ ਇੱਕ ਕੱਪ ਜਾਂ ਇੱਕ ਗਲਾਸ ਪੀਂਦੇ ਹੋ ਤਾਂ ਜਿਨ੍ਹਾਂ ਦਾ weight ਹੈ ਨਾ ਨਹੀਂ ਵੱਧਦਾ, ਕਈ ਨੂੰ ਮੈਨੂੰ ਕੱਲ ਵੀ ਫਰੈਂਡ ਹੈ ਨਾ ਦੱਸ ਰਹੇ ਸੀ ਲਾਈਵ ਦੇ ਵਿੱਚ ਵੀ ਸਾਡਾ weight ਨਾ ਜਾਂ ਨਹੀਂ ਵੱਧ ਰਿਹਾ, ਤੇ ਸਾਨੂੰ ਕਈ ਨੂੰ ਗਰਮੀ ਬਹੁਤ ਜ਼ਿਆਦਾ ਲੱਗਦੀ ਹੁੰਦੀ ਹੈ ਸਰੀਰ ਨੂੰ ਹਨਾ, ਗਰਮੀ ਹੁੰਦੀ ਹੈਗੀ, ਤਾਂ ਉਹ ਇਸ ਤਰੀਕੇ ਨਾਲ ਨਾ ਡੇਲੀ ਇੱਕ ਗਲਾਸ ਜੂਸ ਦਾ ਬਣਾ ਕੇ ਪੀਓ ਇਸ ਦਾ, ਤੇ ਦੇਖੋ ਤੁਹਾਨੂੰ ਹਨਾ ਕਿੰਨਾ ਫਾਇਦਾ ਹੋਏਗਾ ਇਸ ਚੀਜ਼ ਦਾ। ਤੇ ਦੇਖੋ, ਇਸ ਸਰਬਤ ਨੂੰ ਤੁਸੀਂ ਹਨਾ ਇਸ ਤਰੀਕੇ ਨਾਲ ਖਾ ਵੀ ਸਕਦੇ ਹੋ, ਪੀ ਵੀ ਸਕਦੇ ਹੋ, ਤੇ ਇਹਨੂੰ ਨਾ ਮੁਹੱਬਤ ਤੇ ਸਰਬਤ ਕਿਹਾ ਜਾਂਦਾ ਹੈ। ਵੀਡੀਓ ਕਿੱਦਾਂ ਦੀ ਲੱਗਦੀ ਹੁੰਦੀ ਹੈ, ਲਾਈਕ the button ਤੇ ਜ਼ਰੂਰ ਪ੍ਰੈਸ ਕਰ ਦਿਆ ਕਰੋ। ਦੇਖੋ, ਇਹ ਤਰਬੂਜ ਤੋਂ ਬਣਾਏ ਆਪਾਂ ਨੇ, ਇਹਦੇ ਵਿੱਚ ਰੂਹ ਅਫਜ਼ਾ, ਦੁੱਧ, ਚੀਨੀ ਤੇ ਜੋ ਜੋ ਚੀਜ਼ਾਂ ਪਾਈਆਂ ਨੇ, ਮੈਂ ਤੁਹਾਨੂੰ ਲਾਈਵ ਹੀ ਦਿਖਾਈਆਂ ਨੇ। ਦੇਖੋ, ਹੁਣ ਮੈਨੂੰ ਸਿਰਫ ਦੋ ਫਰੈਂਡ ਨੇ ਜਿਹੜੇ ਸ਼ੋਅ ਹੋ ਰਹੇ ਨੇ, ਕਿਉਂਕਿ ਲਾਈਵ ਦੇ ਵਿੱਚ ਜਦੋਂ ਅਸੀਂ ਨਾ ਕੱਟ ਕਰਾਂਗੇ ਕਾਫੀ ਸ਼ੋਅ ਹੋਣਗੇ, ਕਿਉਂਕਿ ਪਹਿਲਾਂ ਵੀ ਅਸੀਂ ਲਾਈਵ ਕੀਤੀ ਸੀ, ਉਦੋਂ ਸਾਨੂੰ ਲੱਗਿਆ ਵੀ ਕੋਈ ਵੀ ਹੈ ਨਾ ਨਹੀਂ ਹੈਗਾ ਲਾਈਵ ਦੇ ਵਿੱਚ, ਪਰ ਜਦੋਂ ਆਪਾਂ ਨੇ ਕਟਿੰਗ ਕੀਤੀ ਤਾਂ ਉਦੋਂ ਕਾਫੀ ਫਰੈਂਡ ਜੁੜੇ ਹੋਏ ਸੀਗੇ।
ਤੇ ਆਪਾਂ ਸੌਰੀ ਮੰਗਦੇ ਹਾਂ। ਦੇਖੋ, ਜਿਹੜਾ ਤੁਸੀਂ ਇਹ ਇੱਕ ਕੱਪ ਹੈ ਨਾ ਇਦਾਂ ਦਾ ਮੁਹੱਬਤ ਤੇ ਸਰਬਤ ਦਾ, ਤੁਸੀਂ ਕਿਤੋਂ ਵੀ ਲਓਗੇ ਤਾਂ ਤੁਹਾਨੂੰ 50-60 ਰੁਪਏ ਦਾ ਹਨਾ ਇਦਾਂ ਦਾ ਇੱਕ ਗਲਾਸ ਮਿਲਦਾ, ਜਦ ਕਿ ਇਹਦੀ ਕਾਸਟ ਜੇ ਆਪਾਂ ਘਰ ਵਿੱਚ ਬਣਾਉਣੇ ਆ ਸਿਰਫ 10 ਰੁਪਏ ਪੈਂਦੀ ਹੈ, 10 ਨਹੀਂ 15 ਰੁਪਏ ਲਗਾ ਲਓ। ਤੇ ਫਰੈਸ਼ ਵੀ ਹੈ। ਦੇਖੋ, ਹਰ ਇੱਕ ਚੀਜ਼ ਆਪਾਂ ਨੇ ਹਨਾ ਤੁਹਾਡੇ ਸਾਹਮਣੇ ਪਾਈ ਹੈ। ਤਾਂ ਤੁਸੀਂ ਇਸ ਤਰੀਕੇ ਨਾਲ ਪਲੀਜ਼ ਜ਼ਰੂਰ ਟਰਾਈ ਕਰਨਾ ਤੇ ਮੈਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਕਿੱਦਾਂ ਦਾ ਲੱਗਿਆ। ਤੁਸੀਂ ਨਾ ਬਰੀਕ ਬਰੀਕ ਕਟਿੰਗ ਕਰਕੇ ਵੀ ਪਾ ਸਕਦੇ ਹੋ, ਕਿਉਂਕਿ ਮੈਂ ਥੋੜੇ ਜਿਹੇ ਮੋਟੇ ਪੀਸ ਕੱਟ ਕਰਤੇ। ਤੁਸੀਂ ਨਾ ਇਸ ਤਰੀਕੇ ਨਾਲ ਬਰੀਕ ਬਰੀਕ ਕਟਿੰਗ ਕਰਕੇ ਵੀ ਪਾ ਸਕਦੇ ਹੋ। ਤੇ ਹਾਂਜੀ, ਹੁਣ ਆਪਣਾ ਇਹ ਸਰਬਤ ਬਿਲਕੁਲ ਰੈਡੀ ਹੈ। ਤੇ ਵੀਡੀਓ ਕਿੱਦਾਂ ਦੀ ਲੱਗਦੀ ਹੁੰਦੀ ਹੈ, ਲਾਈਕ the button please ਜ਼ਰੂਰ ਪ੍ਰੈਸ ਕਰ ਦਿਆ ਕਰੋ ਤੇ ਇਸ ਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਨਾ ਤੇ ਇਹ ਤੁਹਾਨੂੰ ਕਿੱਦਾਂ ਦਾ ਲੱਗਿਆ ਮੈਨੂੰ ਇਹ ਵੀ ਜ਼ਰੂਰ ਦੱਸਣਾ।